ਤੁਸੀਂ ਜੁੜੇ ਹੋ Azz News 24 ਦੇ ਨਾਲ ਤੇ ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ jalalabad ਦੇ ਸ਼ਹੀਦ ਊਧਮ ਸਿੰਘ ਚੌਂਕ ਦੀਆਂ, ਜਿੱਥੇ ਵਿਜੀਲੈਂਸ ਵਿਭਾਗ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੱਸ ਦਈਏ ਕਿ jalalabad ਦੇ ਥਾਣਾ ਸਿਟੀ ਦੇ ਇੱਕ ASI ਨੂੰ ਵਿਜੀਲੈਂਸ ਵਿਭਾਗ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ, ਜਿਸ ਤੋਂ ਬਾਅਦ ਦੇ ਵਿੱਚ ਇਸੇ ਜਗ੍ਹਾ ਦੇ ਉੱਪਰ ASI ਤੋਂ ਪੁੱਛਗਿੱਛ ਕੀਤੀ ਗਈ ਅਤੇ ਜੋ ਵੀ ਬਣਦੀ ਕਾਰਵਾਈ ਸੀ ਉਹ ਮੁਕੰਮਲ ਤੌਰ ਤੇ ਕਰ ਲਈ ਹੈ। ਤਾਂ ਜਿਸ ਤੋਂ ਬਾਅਦ ਦੇ ਵਿੱਚ ਵਿਜੀਲੈਂਸ ਵਿਭਾਗ ਦੇ ਵੱਲੋਂ ਹਿਰਾਸਤ ਵਿੱਚ ਲੈ ਕੇ ਤਾਂ ਹੁਣ ਅਗਲੀ ਕਾਰਵਾਈ ਕੀਤੀ ਜਾਵੇਗੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ jalalabad ਦੀਆਂ, ਜਿੱਥੇ ਥਾਣਾ ਸਿਟੀ ਦੇ ਇੱਕ ASI Sarup Singh ਨੂੰ ਵਿਜੀਲੈਂਸ ਵਿਭਾਗ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਜਿੱਥੇ ਤਾਂ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕੋਈ ਵੀ ਅਗਰ ਰਿਸ਼ਵਤ ਲੈਂਦਾ ਹੈ ਤਾਂ ਉਸ ਨੂੰ ਵਿਜੀਲੈਂਸ ਵਿਭਾਗ ਜਿਹੜਾ ਤੁਰੰਤ ਗ੍ਰਿਫਤਾਰ ਕਰੇਗਾ। ਹੁਣ ਇਹ ਨਹੀਂ ਪਤਾ ਕਿ ਇਹ ASI ਪਿਛਲੇ ਕਿੰਨੇ ਸਮੇਂ ਤੋਂ ਜਿਹੜਾ ਰਿਸ਼ਵਤ ਦਾ ਧੰਦਾ ਚਲਾ ਰਿਹਾ ਸੀ। ਤਨਖਾਹਾਂ ਨਾਲ ਵੀ ਨਹੀਂ ਇਹ ਮੁਲਾਜ਼ਮ ਹੈ ਜਿਹੜੇ ਇਹਨਾਂ ਨੂੰ ਕੋਈ ਸਬਰ ਹੈਗਾ, ਤਾਂ ਗਰੀਬ ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰਦੇ ਨੇ, ਰਿਸ਼ਵਤ ਲੈਂਦੇ ਨੇ। ਜਦ ਕਿਸੇ ਗਰੀਬ ਨੂੰ ਕੋਈ ਕੰਮ ਹੁੰਦਾ ਜਾਂ ਕਿਸੇ ਦਾ ਮੋਟਰਸਾਈਕਲ ਫੜਿਆ ਜਾਂਦਾ ਤਾਂ ਇਹ ਉਸ ਨੂੰ ਰਿਸ਼ਵਤ ਦੇ ਤੌਰ ਤੇ ਜਿਹੜਾ ਇਸਤੇਮਾਲ ਕਰਦੇ ਨੇ ਤੇ ਰਿਸ਼ਵਤ ਲੈਂਦੇ ਨੇ। ਤਾਂ ਅੱਜ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਵਿਜੀਲੈਂਸ ਵਿਭਾਗ ਨੇ।
Snow Music Studio.
ਜਿਸ ਦੇ ਵਿੱਚ ASI ਦੇ ਵੱਲੋਂ ਰਿਸ਼ਵਤ ਲਈ ਗਈ ਸੀ ਔਰ ਰੰਗੇ ਹੱਥੀਂ ਉਸ ਨੂੰ ਕਾਬੂ ਕੀਤਾ ਗਿਆ। ਔਰ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ।
Snow Music Studio. Snow Music Studio. Snow Music Studio. Snow Music Studio.